ਹੁਣ ਇੱਧਰ ਦੇਖੋ, ਭਗਵੰਤ ਮਾਨ ਸਰਕਾਰ ਦੇ ਐਮਐਲਏ ਨੇ ਹੀ ਭਗਵੰਤ ਮਾਨ ਦੇ ਨਾਂ ਵਾਲਾ ਨੀਂਹ ਪੱਥਰ ਤੋੜ ਦਿੱਤਾ, ਹਥੌੜੀਆਂ ਨਾਲ ਤੇ ਸੁੰਬਿਆਂ ਨਾਲ ਚਕਨਾ ਚੂਰ ਕਰ ਦਿੱਤਾ। ਤੇ ਹੁਣ ਉਹ ਐਮਐਲਏ ਗੁਰਪ੍ਰੀਤ ਗੋਗੀ ਇਹ ਕਹਿ ਰਿਹਾ ਵੀ ਜਿਹੜੇ ਕੰਮ ਨੂੰ ਇਹ ਨੀਂਹ ਪੱਥਰ ਰੱਖਿਆ ਸੀ ਉਹ ਡੇਢ ਸਾਲ ਹੋ ਗਿਆ, ਉਹ ਕੰਮ ਹੋਇਆ ਹੀ ਨਹੀਂ। ਤੇ ਕਹਿੰਦਾ ਅਫਸਰ ਸੁਣਦੇ ਹੀ ਨਹੀਂ। ਤੇ ਕਹਿੰਦਾ ਇਸ ਕੰਮ ਲਈ ਸਾਢੇ ਛੇ ਸੌ ਕਰੋੜ ਰੁਪਈਆ ਆਇਆ ਤੇ ਪੰਜ ਸੌ ਅਠਾਸੀ ਕਰੋੜ ਰੁਪਈਆ ਕਿੱਥੇ ਲਾਇਆ, ਕਿੱਧਰ ਗਿਆ? ਕਹਿੰਦਾ ਉਹਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਆ, ਉਹਦੀ ਨਿਆਂਇਕ ਜਾਂਚ ਹੋਣੀ ਚਾਹੀਦੀ ਆ। ਵਿਜੀਲੈਂਸ ਦੀ ਜਾਂਚ ਵੀ ਉਹਨੇ ਬਾਅਦ ਚ ਕਹੀ ਹੈ। ਹੁਣ ਇਸ ਘਟਨਾ ਤੋਂ ਬਹੁਤ ਵੱਡੇ ਸਵਾਲ ਪੈਦਾ ਹੋ ਗਏ ਨੇ। ਪਹਿਲਾ ਸਵਾਲ ਤਾਂ ਇਹ ਆ ਕਿ ਜਿਵੇਂ ਭਗਵੰਤ ਮਾਨ ਸਰਕਾਰ ਦੇ ਲੁਧਿਆਣਾ ਦੇ ਇਸ ਐਮਐਲਏ ਗੁਰਪ੍ਰੀਤ ਗੋਗੀ ਨੇ ਕਿਹਾ ਵੀ ਮੈਂ ਇਹ ਨੀਂਹ ਪੱਥਰ ਇਸ ਕਰਕੇ ਲਾਇਆ ਤੇ ਭੰਨਿਆ ਕਿਉਂਕਿ ਅਫਸਰ ਸੁਣਦੇ ਨਹੀਂ ਤੇ ਜਿਹੜੇ ਕੰਮ ਲਈ ਇਹ ਨੀਂਹ ਪੱਥਰ ਲਾਇਆ ਸੀ ਉਹ ਹੋਇਆ ਨਹੀਂ। ਪਹਿਲਾ ਸਵਾਲ, ਕੀ ਸੱਚਮੁੱਚ ਭਗਵੰਤ ਮਾਨ ਸਰਕਾਰ ਦੀ ਗੱਲ ਅਫਸਰਸ਼ਾਹੀ ਨਹੀਂ ਸੁਣ ਰਹੀ? ਕੀ ਸੱਚਮੁੱਚ ਭਗਵੰਤ ਮਾਨ ਸਰਕਾਰ ਤੋਂ ਅਫਸਰਸ਼ਾਹੀ ਬਾਹਰ ਹੈ, ਬਾਗੀ ਹੈ? ਕੀ ਸੱਚਮੁੱਚ ਐਮਐਲਏ ਦੇ ਕਹਿਣ ਮੁਤਾਬਕ ਪੰਜ ਸੌ ਅਠਾਸੀ ਕਰੋੜ ਰੁਪਏ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਬੁੱਢੇ ਨਾਲੇ ਲਈ ਜਿਹੜਾ ਆਇਆ ਸੀ ਉਹ ਗਿਆ ਕਿੱਧਰ? ਸੱਚਮੁੱਚ ਇੰਨੀਆਂ ਵੱਡੇ ਪੱਧਰ ਤੇ ਅਫਸਰ ਗੜਬੜਾਂ ਕਰ ਰਹੇ ਨੇ, ਕੀ ਇਹ ਸੱਚ ਹੈ? ਇਹਦਾ ਜਵਾਬ ਤਾਂ ਹੁਣ ਆਮ ਆਦਮੀ ਪਾਰਟੀ ਜਾਂ ਭਗਵੰਤ ਮਾਨ ਸਰਕਾਰ ਹੀ ਦੇ ਸਕਦੀ ਹੈ। ਪਰ ਇੱਥੇ ਇੱਕ ਬਹੁਤ ਵੱਡਾ ਸਵਾਲ ਐਮਐਲਏ ਗੋਗੀ ਸਾਹਿਬ ਤੇ ਵੀ ਹੈ, ਜਿਨ੍ਹਾਂ ਨੇ ਇਹ ਪੱਥਰ ਤੋੜਿਆ ਤੇ ਲਾਇਆ। ਐਮਐਲਏ ਸਾਹਿਬ ਪਹਿਲਾਂ ਤਾਂ ਦਲੇਰੀ ਨਾਲ ਉਹਨਾਂ ਨੇ ਇਹ ਕੰਮ ਕੀਤਾ, ਜੋਸ਼ ਨਾਲ ਕੀਤਾ, ਤੈਸ਼ ਚ ਆ ਕੇ ਕੀਤਾ, ਤੇ ਹੁਣ ਗੱਲਾਂ ਕਰ ਰਹੇ ਨੇ ਗੋਲਮੋਲ। ਗੋਲਮੋਲ ਕਿੱਦਾਂ? ਵੇਖੋ, ਸਰਕਾਰ ਪੰਜਾਬ 'ਚ ਕਿਹਦੀ ਹੈ? ਆਮ ਆਦਮੀ ਪਾਰਟੀ ਦੀ। ਮੁੱਖ ਮੰਤਰੀ ਕਿਹਦਾ? ਆਮ ਆਦਮੀ ਪਾਰਟੀ ਦਾ। ਮੰਤਰੀ ਮੰਡਲ ਕਿਹਦਾ? ਆਮ ਆਦਮੀ ਪਾਰਟੀ ਦਾ। ਗੋਗੀ ਸਾਹਿਬ ਕੌਣ ਨੇ? ਆਮ ਆਦਮੀ ਪਾਰਟੀ ਦੇ ਐਮਐਲਏ। ਤੇ ਜੇਕਰ ਉਹ ਇਹ ਕਹਿ ਰਹੇ ਨੇ ਕਿ ਅਫਸਰ ਸਾਡੀ ਸੁਣਦੇ ਨਹੀਂ, ਤਾਂ ਕੀ ਫਿਰ ਭਗਵੰਤ ਮਾਨ ਸਰਕਾਰ ਕੋਲ, ਆਮ ਆਦਮੀ ਪਾਰਟੀ ਦੀ ਸਰਕਾਰ ਕੋਲ ਉਹਨਾਂ ਅਫਸਰਾਂ ਤੇ ਕਾਰਵਾਈ ਕਰਨ ਦੀ ਤਾਕਤ ਨਹੀਂ? ਉਹਨਾਂ ਨੂੰ ਬਦਲਣ ਦੀ ਤਾਕਤ ਨਹੀਂ? ਉਹਨਾਂ ਨੂੰ ਹਟਾਉਣ ਦੀ ਤਾਕਤ ਨਹੀਂ? ਕੀ ਸਰਕਾਰ ਇੰਜ ਨਹੀਂ ਕਰ ਸਕਦੀ? ਸਰਕਾਰ ਕੋਲ ਵਿਜੀਲੈਂਸ ਹੈ, ਪੰਜਾਬ ਸਰਕਾਰ ਕੋਲੇ। ਕਿਉਂ ਐਮਐਲਏ ਗੋਗੀ ਸਾਹਿਬ ਨੇ ਵਿਜੀਲੈਂਸ ਦੀ ਜਾਂਚ ਸਭ ਤੋਂ ਪਹਿਲਾਂ ਨਹੀਂ ਮੰਗੀ? ਕਿਉਂ? ਕੀ ਵਿਜੀਲੈਂਸ ਤੇ ਵੀ ਯਕੀਨ ਨਹੀਂ? ਔਰ ਗੋਲਮੋਲ ਗੱਲਾਂ ਐਦਾਂ ਨੇ ਐਮਐਲਏ ਸਾਹਿਬ ਦੀਆਂ ਵੀ ਜਿਸ ਜੋਸ਼ ਤੇ ਦਲੇਰੀ ਨਾਲ ਪੱਥਰ ਤੋੜਿਆ ਸੀ, ਹੁਣ ਜਦੋਂ ਪੱਤਰਕਾਰ ਪੁੱਛਦੇ ਨੇ ਕਿ ਕੀ ਤੁਹਾਡੀ ਸਰਕਾਰ ਦੇ ਖਿਲਾਫ ਤੁਹਾਡਾ ਇਹ ਰੋਸ ਹੈ, ਤਾਂ ਫਿਰ ਉੱਥੇ ਕਹਿੰਦੇ ਨੇ ਨਹੀਂ ਨਹੀਂ ਨਹੀਂ, ਮੇਰਾ ਰੋਸ ਸਰਕਾਰ ਖਿਲਾਫ ਨਹੀਂ, ਮੇਰਾ ਤਾਂ ਅਫਸਰਾਂ ਦੇ ਖਿਲਾਫ ਹੈ, ਅਫਸਰ ਨਹੀਂ ਨਾ ਸੁਣਦੇ।
ਤੇ ਗੋਗੀ ਸਾਹਿਬ ਨੂੰ ਫਿਰ ਇਹ ਸਵਾਲ ਹੈ ਕਿ ਗੋਗੀ ਸਾਹਿਬ, ਕੀ ਅਫਸਰ ਤੁਹਾਡੀ ਸਰਕਾਰ ਦੇ ਉੱਤੋਂ ਦੀ ਪੈ ਗਏ ਨੇ? ਕਿਸੇ ਸੂਬੇ ਦੇ ਵਿੱਚ ਸੂਬਾ ਸਰਕਾਰ ਮੁੱਖ ਹੁੰਦੀ ਹੈ, ਅਫਸਰ ਤਾਂ ਸਰਕਾਰ ਦੇ ਕਰਿੰਦੇ ਹੁੰਦੇ ਨੇ। ਜਿਵੇਂ ਲੋਕਾਂ ਦੇ ਨੁਮਾਇੰਦੇ ਸਰਕਾਰ ਤੇ ਮੰਤਰੀ ਹੁੰਦੇ ਨੇ, ਮੁੱਖ ਮੰਤਰੀ ਤੇ ਮੰਤਰੀ, ਤੇ ਗਾਂਹ ਸਰਕਾਰ ਦੇ ਕਰਿੰਦੇ, ਸਰਕਾਰ ਦੀ ਨੌਕਰਸ਼ਾਹੀ ਅਫਸਰ ਹੁੰਦੇ ਨੇ। ਤੇ ਕੀ ਫਿਰ ਉਹ ਨੌਕਰਸ਼ਾਹੀ ਜਾਂ ਸਰਕਾਰ ਦੇ ਨੌਕਰ ਸਰਕਾਰ ਤੋਂ ਉੱਪਰ ਦੀ ਪੈ ਰਹੇ ਨੇ? ਇੱਥੇ ਹੁਣ ਜਦੋਂ ਗੋਗੀ ਸਾਹਿਬ ਨੂੰ ਪੁੱਛ ਰਹੇ ਆ ਪੱਤਰਕਾਰ ਵੀ ਕੀ ਤੁਸੀਂ ਜੇਕਰ ਇੰਜ ਇੱਥੇ ਹੋ ਰਿਹਾ ਸੀਗਾ ਤਾਂ ਇਹ ਤੁਸੀਂ ਮੁੱਖ ਮੰਤਰੀ ਦੇ ਜਾਂ ਸੰਬੰਧਿਤ ਮਹਿਕਮੇ ਦੇ ਮੰਤਰੀ ਦੇ ਧਿਆਨ 'ਚ ਨਹੀਂ ਲਿਆਂਦਾ? ਤਾਂ ਉਹ ਕਹਿੰਦੇ ਆ ਮੈਂ ਸਭ ਨੂੰ ਦੱਸ ਚੁੱਕਾ, ਮੈਂ ਸਭ ਨੂੰ ਵਾਰ-ਵਾਰ ਦੱਸਿਆ, ਪਰ ਕੁਝ ਹੋਇਆ ਨਹੀਂ। ਤੇ ਫਿਰ ਜਦੋਂ ਪੱਤਰਕਾਰ ਪੁੱਛਦੇ ਨੇ ਵੀ ਐਮਐਲਏ ਸਾਹਿਬ ਤੁਹਾਡੀ ਸਰਕਾਰ ਵੀ ਤੁਹਾਡੀ ਨਹੀਂ ਸੁਣਦੀ, ਤਾਂ ਫਿਰ ਇੱਥੇ ਗੱਲ ਗੋਲ ਕਰ ਜਾਂਦੇ ਨੇ, ਉਹ ਨਹੀਂ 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 ਨਹੀਂ, ਮੰਤਰੀ ਸਾਹਿਬ ਤਾਂ ਸੁਣਦੇ ਨੇ, ਗਾਂਹ ਅਫਸਰ ਨਹੀਂ ਸੁਣਦੇ। ਕਮਾਲ ਹੋ ਗਈ, ਪਹੁੰਚੋ ਕਿ ਖੋਤੀ ਫਿਰ ਮੇਰੀ ਗੱਲ ਦੀ ਬੋੜ ਥੱਲੇ ਹੈ ਵੀ ਜੇਕਰ ਅਫਸਰ ਨਹੀਂ ਸੁਣਦੇ ਮੁੱਖ ਮੰਤਰੀ ਦੀ, ਮੰਤਰੀਆਂ ਦੀ, ਤਾਂ ਫਿਰ ਅਫਸਰ ਉੱਤੋਂ ਦੀ ਪੈ ਗਏ, ਸਰਕਾਰ ਉਹਨਾਂ ਤੇ ਕਾਰਵਾਈ ਨਹੀਂ ਕਰ ਸਕਦੀ। ਦੇਖੋ, ਮੈਂ ਸਿੱਧਾ ਕਹੂੰਗਾ, ਐਮਐਲਏ ਸਾਹਿਬ ਨੇ ਜੋਸ਼ ਚ ਆ ਕੇ ਕੰਮ ਤਾਂ ਦਲੇਰੀ ਵਾਲਾ ਕੀਤਾ ਹੈ, ਪਰ ਹੁਣ ਉਹਨਾਂ ਦੀ ਇਹ ਹਿੰਮਤ ਵੀ ਨਹੀਂ ਪੈਂਦੀ ਕਿ ਉਹ ਕਹਿ ਸਕਣ ਵੀ ਫਾਲਟ ਸਰਕਾਰ 'ਚ ਹੈ। ਮੰਨ ਲਓ ਇਹੀ ਐਮਐਲਏ ਗੁਰਪ੍ਰੀਤ ਗੋਗੀ ਸਾਹਿਬ ਜੇ ਕਿਸੇ ਹੋਰ ਪਾਰਟੀ ਦੀ ਸਰਕਾਰ ਹੁੰਦੀ ਤਾਂ ਸਿੱਧਾ ਹੀ ਇਹਨਾਂ ਕਹਿਣਾ ਸੀ ਸਰਕਾਰ ਨਿਕੰਮੀ ਹੈ, ਸਰਕਾਰ ਤੋਂ ਕੁਝ ਨਹੀਂ ਹੁੰਦਾ, ਸਰਕਾਰ ਕਮਜ਼ੋਰ ਹੈ, ਸਰਕਾਰ ਦੇ ਪੱਲੇ ਕੱਖ ਨਹੀਂ। ਤੇ ਇਹੀ ਗੱਲਾਂ ਹੁਣ ਵਿਰੋਧੀ ਪਾਰਟੀਆਂ ਕਹਿ ਰਹੀਆਂ, ਕਾਂਗਰਸ, ਅਕਾਲੀ ਦਲ, ਬੀਜੇਪੀ, ਆਹੀ ਗੱਲਾਂ ਉਹ ਕਹਿ ਰਹੇ ਨੇ ਤੇ ਕਹਿਣੀਆਂ ਵੀ ਬਣਦੀਆਂ ਨੇ, ਕਿਉਂਕਿ ਅਫਸਰਸ਼ਾਹੀ ਗੌਰਮੈਂਟ ਦੇ ਉੱਪਰ ਦੀ ਨਹੀਂ ਹੁੰਦੀ, ਅਫਸਰਸ਼ਾਹੀ ਥੱਲੇ ਹੁੰਦੀ ਆ, ਚੁਣੀ ਹੋਈ ਸਰਕਾਰ ਉੱਪਰ ਹੁੰਦੀ ਆ। ਅਫਸਰਾਂ ਦੀ ਕੀ ਮਜਾਲ ਹੈ, ਜਦੋਂ ਮਰਜ਼ੀ ਮੁੱਖ ਮੰਤਰੀ ਕਿਸੇ ਵੀ ਅਫਸਰ ਨੂੰ ਇਧਰੋਂ ਚੁੱਕ ਕੇ ਉਧਰ ਬਦਲੀ ਕਰ ਸਕਦਾ ਹੈ। ਬਦਲੀ ਤੋਂ ਵੀ ਗਾਂਹ ਜੇ ਕੋਈ ਜ਼ਿਆਦਾ ਵਿਗੜਿਆ ਅਫਸਰ ਹੈ ਤਾਂ ਉਹਨੂੰ ਸਸਪੈਂਡ ਕੀਤਾ ਜਾ ਸਕਦਾ, ਉਹਨੂੰ ਡਿਸਮਿਸ ਵੀ ਕੀਤਾ ਜਾ ਸਕਦਾ ਤੱਥਾਂ ਦੇ ਨਾਲ। ਬਾਅਦ ਦੇ ਵਿੱਚ ਅਗਲਾ ਆਪਦੇ ਆਪ ਨੂੰ ਨਿਰਦੋਸ਼ ਸਾਬਤ ਜਦੋਂ ਕਰ ਲੇਗਾ ਤਾਂ ਬਹਾਲ ਹੋ ਸਕਦਾ ਹੈ, ਪਰ ਇੱਕ ਵਾਰ ਮੁੱਖ ਮੰਤਰੀ ਤਕੜਾ ਐਕਸ਼ਨ ਲੈ ਸਕਦਾ ਹੈ, ਮੰਤਰੀ ਵੀ ਮਹਿਕਮੇ ਦਾ ਲੈ ਸਕਦਾ ਹੈ। ਪਰ ਇੱਥੇ ਇਕੱਲੇ ਐਮਐਲਏ ਗੋਗੀ ਸਾਹਿਬ ਨਹੀਂ, ਬਹੁਤ ਸਾਰੇ ਐਮਐਲਏ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਇਹ ਕਹਿੰਦੇ ਨੇ ਵੀ ਸਾਡੀ ਕੋਈ ਸੁਣਦਾ ਨਹੀਂ, ਸਾਡੀ ਚੱਲਦੀ ਨਹੀਂ। ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਜਿਹੜੇ ਕੁੰਵਰ ਵਿਜੇ ਪ੍ਰਤਾਪ ਨੇ ਐਮਐਲਏ ਅੰਮ੍ਰਿਤਸਰ ਤੋਂ, ਉਹਨਾਂ ਨੇ ਕਿੰਨੀ ਵਾਰ ਇਹ ਮਸਲਾ ਉਠਾਇਆ ਵੀ ਸਾਡੀ ਤਾਂ ਸਰਕਾਰ 'ਚ ਸੁਣਵਾਈ ਨਹੀਂ ਗੀ, ਸਾਡੀ ਕੋਈ ਸੁਣਦਾ ਹੀ ਨਹੀਂ। ਤੇ ਇੱਕ ਹੋਰ ਐਮਐਲਏ ਪਿਛਲੇ ਦਿਨੀ ਉਹਨਾਂ ਨੇ ਬਹੁਤ ਸ਼ਰੇਆਮ ਬੋਲਤਾ ਸੀਗਾ ਵੀ ਸਾਡੇ ਨਾਲੋਂ ਵੱਧ ਤਾਂ ਅਕਾਲੀਆਂ ਕਾਂਗਰਸੀਆਂ ਦੀ ਚੱਲੀ ਜਾਂਦੀ ਹੈ, ਸਾਡੀ ਐਮਐਲਏ ਦੀ ਤਾਂ ਕੋਈ ਥਾਣੇਦਾਰ ਨਹੀਂ ਸੁਣਦਾ। ਇਹ ਗੱਲ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਨੇ ਖੁਦ ਬੋਲੀ ਪਿਛਲੇ ਦਿਨੀ। ਉਸ ਤੋਂ ਬਾਅਦ ਉਹਨੇ ਵੀ ਗੱਲਾਂ ਗੋਲਮੋਲ ਕਰ ਕੁਰ ਦਿੱਤੀਆਂ, ਪਰ ਬੋਲੀ ਸੀ। ਹੁਣ ਇੱਥੇ ਮਾਨ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਸੋਚਣਾ ਚਾਹੀਦਾ ਹੈ ਕਿ ਕੀ ਫਿਰ ਅਫਸਰਸ਼ਾਹੀ ਤੇ ਕਮਾਂਡ ਨਹੀਂ ਬਣ ਪਾ ਰਹੀ, ਕੰਟਰੋਲ ਨਹੀਂ ਬਣ ਪਾ ਰਿਹਾ। ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਜਿਨ੍ਹਾਂ ਦਸ ਦਸ ਪੰਦਰਾਂ ਪੰਦਰਾਂ ਸਾਲ ਪਾਰਟੀ 'ਚ ਕੰਮ ਕੀਤਾ ਹੈ, ਉਹਨਾਂ ਦੇ ਵਿੱਚੋਂ ਇੱਕ ਵਰਕਰ ਅੱਜ ਪਟਿਆਲਾ ਦੇ ਵਿੱਚ ਉੱਥੇ ਵੀਡੀਓ ਬਣਾ ਕੇ ਉਹਨੇ ਪਾਈ ਹੈ, ਕਹਿੰਦਾ ਅਫਸਰ ਇੱਥੇ ਪਬਲਿਕ ਨੂੰ ਮਿਲਦੇ ਨਹੀਂਗੇ, ਕੋਈ ਸੁਣਦਾ ਨਹੀਂਗਾ, ਦੋ ਦੋ ਤਿੰਨ ਤਿੰਨ ਦਿਨ ਇੱਥੇ ਲੋਕ ਆਉਂਦੇ ਨੇ ਅਫਸਰ ਨੂੰ ਮਿਲਣ ਤੇ ਅਫਸਰ ਲੋਕਾਂ ਨੂੰ ਮਿਲ ਕੇ ਨਹੀਂ ਰਾਜੀ ਤੇ ਸਰਕਾਰ ਸਾਡੀ ਉਹਨਾਂ ਤੇ ਕਾਰਵਾਈ ਨਹੀਂ ਕਰ ਰਹੀ। ਇਹ ਗੱਲ ਉਹਨੇ ਬੋਲੀ ਆ, ਉਹਦੀ ਵੀਡੀਓ ਚੈਨਲਾਂ ਤੇ ਵਾਇਰਲ ਹੋ ਰਹੀ ਹੈ, ਸ਼ਰੇਆਮ ਉਹ ਬੋਲ ਰਿਹਾ ਮਿੱਤਰ ਵੀ ਸਰਕਾਰ ਕਾਰਵਾਈ ਨਹੀਂ ਕਰ ਰਹੀ। ਤਾਂ ਇਹ ਗੱਲ ਮੈਂ ਵੀ ਕਹੂੰਗਾ, ਹਰ ਰੋਜ਼ਾਨਾ ਹੀ ਕਿਤੇ ਨਾ ਕਿਤੇ ਰੋਜ਼ਾਨਾ ਦਫ਼ਤਰਾਂ 'ਚ ਜਾਣਾ ਪੈਂਦਾ, ਉੱਥੇ ਅਫਸਰ ਉਪਲਬਧ ਨਹੀਂ ਹੁੰਦੇ, ਉਹ ਮਿਲਦੇ ਹੀ ਨਹੀਂ। ਜੇ ਉੱਥੇ ਹੋਣ ਵੀ, ਵੀਸੀ ਚੱਲ ਰਹੀ ਹੈ, ਮੀਟਿੰਗ ਚੱਲ ਰਹੀ ਹੈ, ਜਨਤਾ ਬਾਹਰ ਬੈਠੀ ਖੱਜਲ ਹੋ ਰਹੀ ਹੁੰਦੀ ਹੈ, ਪਰੇਸ਼ਾਨ ਹੋ ਰਹੀ ਹੁੰਦੀ ਹੈ। ਪੂਰੀ ਗਰਮੀ 'ਚ ਬਾਹਰ ਲੋਕਾਂ ਤੇ ਪੱਖੇ ਵੀ ਨਹੀਂ ਲੱਗੇ ਹੋਏ, ਜਿੱਥੇ ਉਹ ਡੀਸੀ ਦੇ ਕਮਰੇ ਅੱਗੇ ਜਾਂ ਐਸਐਸਪੀ ਦੇ ਜਾਂ ਐਸਡੀਐਮ ਦੇ ਜਾਂ ਤਹਿਸੀਲਦਾਰ ਦੇ ਕਮਰੇ ਅੱਗੇ ਲੋਕ ਚੰਗੀ ਥਾਂ ਤੇ ਬਹਿ ਕੇ ਵੇਟ ਵੂਟ ਕਰ ਲੈਣ, ਐਦਾਂ ਦਾ ਕੋਈ ਬਹੁਤੇ ਪੁਖਤਾ ਪ੍ਰਬੰਧ ਵੀ ਹੈ ਨਹੀਂਗੇ। ਬਸ ਲੋਕ ਵਿਚਾਰੇ ਆਉਂਦੇ ਨੇ, ਖੱਜਲ ਹੋ ਕੇ ਚਲੇ ਜਾਂਦੇ ਨੇ, ਕੁਝ ਕੁ ਨੂੰ ਮਿਲਿਆ ਜਾਂਦਾ। ਤੇ ਐਦਾਂ ਦਾ ਆਲਮ, ਜਿਹੜੀ ਗੱਲ ਉਸ ਬੰਦੇ ਨੇ ਬੋਲੀ ਹੈ ਉਹ ਸੱਚ ਬੋਲੀ ਹੈ, ਉਹਦੇ 'ਚ ਦਮ ਹੈ। ਤੇ ਇੱਧਰ ਇਹ ਐਮਐਲਏ ਗੁਰਪ੍ਰੀਤ ਗੋਗੀ ਸਾਹਿਬ ਨੇ ਜਿਹੜੀ ਅੱਜ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ, ਇਹਦੇ ਅਰਥ ਵੱਡੇ ਨੇ, ਇਹਦੇ ਮਾਇਨੇ ਵੱਡੇ ਨੇ। ਇਹ ਸਿੱਧਾ ਸਿੱਧਾ ਸੰਕੇਤ ਹੈ ਕਿ ਸਰਕਾਰ ਦੇ ਕੰਟਰੋਲ 'ਚ ਅਫਸਰਸ਼ਾਹੀ ਹੈ ਨਹੀਂ, ਨਹੀਂ ਸੁਣਦੇ। ਜੇ ਇੱਕ ਸਰਕਾਰ ਦਾ ਸੱਤਾਧਾਰੀ ਧਿਰ ਦਾ ਐਮਐਲਏ ਨਿਰਾਸ਼ ਹੋ ਕੇ ਨੀਂਹ ਪੱਥਰ ਢਾਹ ਰਿਹਾ ਹੈ ਵੀ ਇਹ ਕੰਮ ਹੀ ਕੋਈ ਨਹੀਂ ਹੋਇਆ ਇਹ ਨੀਂਹ ਪੱਥਰ ਦਾ, ਤੇ ਨੀਂਹ ਪੱਥਰ ਲੱਗਾ ਕਿਉਂ ਰਵੇ? ਮੈਂ ਉਹ ਕਹਿੰਦਾ ਮੈਂ ਆਪ ਲਾਇਆ ਸੀ, ਉੱਤੇ ਮੁੱਖ ਮੰਤਰੀ ਦਾ ਨਾਂ ਲਿਖਿਆ, ਥੱਲੇ ਉਹਦਾ ਨਾਂ ਲਿਖਿਆ, ਤੇ ਕਹਿੰਦਾ ਮੈਂ ਆਪ ਹੀ ਤੋੜਤਾ। ਕਹਿੰਦਾ ਲੋਕ ਟਿੱਚਰਾਂ ਕਰਦੇ ਨੇ, ਲੋਕ ਮਖੌਲ ਉਡਾਉਂਦੇ ਨੇ। ਐਮਐਲਏ ਕਹਿੰਦਾ ਜਦੋਂ ਕੰਮ ਨਹੀਂ ਹੋ ਰਹੇ ਤਾਂ ਲੋਕ ਮਖੌਲ ਉਡਾ ਰਹੇ ਨੇ, ਤੇ ਕਹਿੰਦਾ ਫਿਰ ਮਜਬੂਰੀ ਬਸ ਮੈਨੂੰ ਇਹ ਕਰਨਾ ਪਿਆ। ਹੁਣ ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ, ਤੁਹਾਨੂੰ ਕਿਵੇਂ ਲੱਗਦਾ ਕਿ ਐਮਐਲਏ ਗੋਗੀ ਠੀਕ ਕਹਿ ਰਿਹਾ ਜਾਂ ਗਲਤ ਕਹਿ ਰਿਹਾ? ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।